नमस्कार सरगर्मी प्रोग्राम वास्तविक प्रदेशी की तरफ आप जी का हार्दिक स्वागत है पेश है जिला शहीद भगत सिंह का संबंधित अज विशेष सरगर्मी

ਔਰ ਸ਼ਿਵਾਲਾ ਪੰਡਤ ਜੈਦੇਵਾਲ ਕਾ ਅਸਮੰਡੀ ਵਿੱਚ 7:30 ਵਜੇ ਸ਼ੇਕ ਚਿਲੀ ਸੋਦਾ ਪਾਰ ਕੀਤਾ ਜਾਂਦਾ ਆ ਔਰ ਉਹਨਾਂ ਸ਼ਹਾਜਾ ਜਾਪ 108 ਵਾਰ ਕੀਤਾ ਜਾਂਦਾ ਆ ਇਸ ਲਈ ਸਾਰੇ ਭਗਤਾਂ ਨੇ ਵੇਂਦੀ ਆ ਆਪਣਾ ਕੀਮਤੀ ਸਮਾਂ ਕੱਢ ਕੇ ਆ ਸਾਵਣ ਦੇ ਮਹੀਨੇ ਵਿੱਚ ਉਹ ਯਾ ਅਰਚਨਾ ਕਰੋ ਸਾਰੇ ਕਸ਼ਟ ਦੂਰ ਕਰੋ ਔਰ ਬਲੋ ਸ਼ੰਕਰ ਦਾ ਅਸ਼ੀਰਵਾਦ ਪ੍ਰਾਪਤ ਕਰੋ ਬਲੋ ਸ਼ੰਕਰ ਭਗਵਾਨ ਕੀ ਜੈ ਅੱਜ ਅਸੀਂ ਸੋਲਵਰ ਇੰਟਰਨੈਸ਼ਨਲ ਮਾਈ ਟਰੀ ਡੇ ਮਨਾ ਰਹੇ ਹਾਂ ਲਾਸਟ ਸੰਡੇ ਲਾਸਟ ਸੰਡੇ ਵਿਚ ਲਾਇਆ ਲਾਸਟ ਸੰਡੇ ਆਫ ਜੁਲਾਈ ਤੇ ਮਨਾਇਆ ਜਾਂਦਾ ਹੈ ਤੇ ਉਸਮਾਨਪੁਰ ਦੇ ਸਰਕਾਰੀ ਸੈਕੰਡਰੀ ਸਕੂਲ ਦੇ ਵਿੱਚ ਆਏ ਹਾਂ ਬੜੇ ਵੱਡੇ ਪੱਧਰ ਤੇ ਬੱਚਿਆਂ ਦੀ ਪਾਰਟਿਸਪੇਸ਼ਨ ਦੇ ਨਾਲ ਇੱਥੇ 400 ਦੇ ਲਗਭਗ ਜੋ ਹੈ ਦਰਖਤ ਲਗਾਏ ਜਾ ਰਹੇ ਨੇ ਬੱਚੇ ਹੀ ਇਹਨਾਂ ਦਾ ਪਾਲਣ ਪੋਸ਼ਣ ਕਰਨਗੇ ਤੇ ਮੈਨੂੰ ਉਮੀਦ ਹੈ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਦਰਖਤ ਸੰਭਾਲਣ ਦੇ ਨਾਲ ਨਾਲ ਹੋਰ ਨਵੇਂ ਲਗਾਉਣ ਦੀ ਪ੍ਰੇਰਣਾ ਵੀ ਦੇਵੇਗਾ ਬੜਾ ਵਧੀਆ ਉਪਰਾਲਾ ਹੈ ਥੈਂਕ ਯੂ ਮੈਮ ਅੱਜ ਸਾਡੇ ਵਿੱਚ ਨਵਾਂ ਸ਼ਰਦੀ ਐਸਵੀਐਮ ਅਨਮ ਜੋਤ ਕੌਰ ਜੀ ਪੀਐਸ ਅਫਸਰ ਨੇ ਪਹਿਲਾਂ ਅੱਛੇ ਸਾਡੇ ਕਮਿਸ਼ਨ ਵੀ ਰਹਿ ਕੇ ਗਏ ਨੇ ਤੇ ਦੁਬਾਰਾ ਇਹਨਾਂ ਨੂੰ ਵੀ ਮੌਕਾ ਮਿਲਿਆ ਸਾਡੇ ਜ਼ਿਲ੍ਹੇ ਸਾਡੇ ਨਵਾਂ ਸ਼ਰਦੀ ਸੇਵਾ ਦਾ ਔਰ ਸਾਨੂੰ ਵੀ ਇਹ ਬੜਾ ਮਾਣ ਫੀਲ ਹੁੰਦਾ ਕਿ ਸਾਡੇ ਸਮਾਜ ਸੇਵੀ ਕੰਮਾਂ ਦੇ ਵਿੱਚ ਹਮੇਸ਼ਾ ਇਹਨਾਂ ਨੇ ਸਮਾਂ ਦਿੱਤਾ ਔਰ ਅੱਜ ਬੜੇ ਹੀ ਜ਼ਿਲ੍ਹੇ ਦੇ ਰੁਜ਼ੀਵੀਆਂ ਦੇ ਵਿੱਚੋਂ ਨਿਕਲ ਕੇ ਇਹਨਾਂ ਨੇ ਆ ਤੁਹਾਡੇ ਨਾਲ ਜਿਹੜਾ ਹੈ ਰਸਮੀ ਪੌਦਾ ਲਗਾਇਆ ਇੱਕ ਬਹੁਤ ਵੱਡਾ ਸਮਾਜ ਲਈ ਮੈਸੇਜ ਹੈਗਾ ਕਿ ਅਸੀਂ ਜਿਹੜਾ 16ਵਾਂ ਇੰਟਰਨੈਸ਼ਨਲ ਮਾਈ ਟਰੀ ਡੇ ਆ ਇਹ ਤੋਂ ਤਾਮ ਦੇ ਨਾਲ ਆ ਜਿਹੜਾ ਐ ਦੁਬਾਰਾ ਆ ਰਿਹਾ ਜੁਲਾਈ ਦਾ ਆਖਰੀ ਐਤਵਾਰ ਉਸ ਨੂੰ ਆਪਣੇ ਪਰਿਵਾਰਾਂ ਦੇ ਨਾਲ ਰਲ ਕੇ ਮਨਾਣਾ ਹੈ ਔਰ ਜਿਹੜੇ ਪੌਦੇ ਸਾਡੇ ਬਾਬਾ ਦਾਦੀ ਜਾਂ ਮਾਤਾ ਪਿਤਾ ਨੇ ਵੀ ਪਹਿਲਾਂ ਹੀ ਲਗਾਏ ਉਹਨਾਂ ਨੂੰ ਵੀ ਜਾ ਕੇ ਅੱਜ ਦੇਖਣਾ ਉਹਨਾਂ ਨਾਲ ਫੋਟੋ ਖਿਚਾਓ ਉਹਨਾਂ ਨਾਲ ਪਿਆਰ ਕਰੋ ਤੇ ਰੁੱਖਾਂ ਨੂੰ ਜਾ ਕੇ ਜੱਫੀ ਪਾਓ ਕਿਉਂਕਿ ਉਹ ਤੁਹਾਡੇ ਆਪਣੇ ਰੋਖ ਨੇ ਉਹ ਸਾਡਾ ਜੀਵਨ ਹੈਗੇ ਆ ਤੇ ਇਸ ਦੇ ਨਾਲ ਹੀ ਜਿਹੜਾ ਉਸਮਾਨਪੁਰ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਮੈਡਮ ਤੇ ਸਾਡੇ ਨਾਲ ਡਿਪਟੀ ਡੀਓ ਜੀ ਲਖਵੀਰ ਸਿੰਘ ਜੀ ਉਹਨਾਂ ਨੇ ਵੀ ਸਾਡਾ ਸਾਥ ਦਿੱਤਾ ਹੈ ਤੇ ਵਨ ਵਿਭਾਗ ਵੱਲੋਂ ਵੀ ਸਾਨੂੰ ਸਹਿਯੋਗ ਮਿਲਦਾ ਰਹਿੰਦਾ ਸਮੇਂ-ਸਮੇਂ ਦੇ ਨਾਲ ਤੇ ਅਸੀਂ ਸਭ ਦੇ ਧੰਨਵਾਦੀਆਂ ਤੇ ਪੂਰੇ ਜ਼ਿਲ੍ਹੇ ਨੂੰ ਅਪੀਲ ਕਰਦੇ ਆ ਕਿ ਇਹ ਵੀ ਮੈਂ ਦੱਸ ਦੇਣਾ ਚਾਹਨਾ ਕਿ ਇਸ ਇੰਟਰਨੈਸ਼ਨਲ ਮਾਈਗ੍ਰੇਟੇ ਦੀ ਜਿਹੜੀ ਸ਼ੁਰੂਆਤ ਹੈ 2010 ਦੇ ਵਿੱਚ ਇਹ ਸਾਡੇ ਨਵਾਂ ਸ਼ਹਿਰ ਦੀ ਧਰਤੀ ਤੋਂ ਹੀ ਸ਼ੁਰੂ ਹੋਈ ਸੀ ਔਰ ਪੂਰਾ ਵਿਸ਼ਵ ਹੋਣੀ ਨੂੰ ਤੁਸੀਂ Google ਤੇ ਜਾ ਕੇ ਸਰਚ ਕਰ ਲਓ ਕਿਉਂਕਿ ਮੈਨੂੰ ਕਿਸੇ ਨੇ ਕਿਹਾ ਸੀ ਕਿ ਇਸ ਤਰ੍ਹਾਂ ਤੁਸੀਂ ਕਿਦਾਂ ਇੰਟਰਨੈਸ਼ਨਲ ਦਿਨ ਸ਼ੁਰੂ ਕਰ ਸਕਦੇ ਆ ਮੈਂ ਕਿਹਾ ਤੁਸੀਂ ਕੋਈ ਚੰਗੀ ਸ਼ੁਰੂਆਤ ਕਰ ਦਿਓ ਲੋਕ ਆਪੇ ਫੋਲੋ ਕਰ ਲੈਣਗੇ ਤੇ ਉਹ ਸਮਾਂ ਆ ਗਿਆ ਕਿ ਦੇਖੋ Google ਤੇ ਜਾ ਕੇ ਆਪਣੇ ਆਪ ਜੇ ਇਹ ਚੰਗੀ ਇੱਕ ਸੋਚ ਸੀਗੀ ਸਾਡੀ ਤੇ ਇਹਨੂੰ ਲੋਕਾਂ ਨੇ ਇਹਨੂੰ ਮਨਾਉਣਾ ਸ਼ੁਰੂ ਕਰ ਦਿੱਤਾ ਤੇ ਅਸੀਂ 16 15 ਸਾਲ ਪਹਿਲਾਂ ਇਹ ਸ਼ੁਰੂ ਕੀਤਾ ਸੀ ਸਾਡੇ ਨਾਲ ਸੰਤ ਸੀਚੇਵਾਲ ਜੀ ਯੋਗੀ ਅੱਜਕੱਲ ਰਾਜ ਸਭਾ ਦੇ ਐਮਪੀ ਵੀ ਨੇ ਬੜੇ এনवायरमेंटਲਿਸਟ ਵੀ ਨੇ ਉਹ ਪਵਿੱਤਰ ਤਰਵੇਣੀ ਸਪੈਸ਼ਲ ਸੁਲਤਾਨ ਪਰਲੋਤੀ ਤੋਂ ਲੈ ਕੇ ਆਈ ਸੀ ਔਰ ਨਵਾਂਸ਼ਾ ਜ ਬੜੇ ਸਵਾਗਤ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਹੋ ਤਰਵੇਣੀ ਨੂੰ ਅਸੀਂ ਕੇਸੀ ਸਟੇਟ ਦੇ ਵਿੱਚ ਲਗਾਇਆ ਜੋ ਕਿ ਸਾਡਾ ਇੰਟਰਨੈਸ਼ਨਲ ਲੈਂਡਮਾਰਕ ਹੈ ਕੱਲ ਨੂੰ ਸਾਡੀ ਉੱਥੇ ਅਸੀਂ ਹਰ ਸਾਲ ਉੱਥੇ ਪੂਜਾ ਵੀ ਕਰਦੇ ਹਾਂ ਤੇ ਹੋਰ ਬੋਧੇ ਵੀ ਲਗਾਉਂਦੇ ਹਾਂ ਤੇ ਕੱਲ ਨੂੰ ਸਾਡੀ ਉਸ ਇੰਟਰਨੈਸ਼ਨਲ ਲੈਂਡਮਾਰਕ ਦੇ ਉੱਤੇ ਪੂਜਾ ਵੀ ਹੈ ਤੇ ਇਸ ਦੇ ਨਾਲ ਇਹ ਜਿਹੜਾ ਰੁੱਖ ਦਿਵਸ ਹੈ ਮੈਂ ਚਾਹਾਂਗਾ ਕਿ ਹਰ ਬੱਚਾ ਆਪਣੇ ਫੇਸਬੁੱਕ ਤੇ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਆਪਣੀ ਫੋਟੋ ਦੇ ਰਾਹੀਂ ਇਹ ਹੋਰਨਾਂ ਨੂੰ ਵੀ ਪ੍ਰੇਰਨਾ ਦਿਓ ਕਿ ਅਸੀਂ ਇਹ ਆਪਣਾ ਜਿਹੜਾ ਰੁੱਖ ਦਿਵਸ ਤਾਂ ਹੀ ਮਨਾਵਾਂਗੇ ਜੇ ਸਾਡਾ ਰੁੱਖ ਹੋਵੇਗਾ। ਤੋਂ ਹਰ ਮਨੁੱਖ ਨੂੰ ਰੁੱਖ ਲਾਣਾ ਚਾਹੀਦਾ ਔਰ ਲਾ ਵੀ ਰਹੇ ਨੇ ਤੇ ਮੈਂ ਸਾਰਿਆਂ ਦਾ ਇਸ ਮੌਕੇ ਤੇ ਧੰਨਵਾਦ ਕਰਦਾ ਜੀ ਤੇ ਡੀਓ ਸਾਹਿਬ ਨੂੰ। ਮਾਂਜੁਗ ਐਸਟੀਐਮ ਮੈਡਮ ਨਵਾਂ ਸ਼ਹਿਰ ਉਹਨਾਂ ਦੇ ਆਪਣੇ ਜੋਗਗਵਾਈ ਤੇ ਆਪਣਾ ਜਿਹੜਾ ਵੋ ਗਰੀਨ ਇੰਟਰਨੈਸ਼ਨਲ ਜਿਹੜੀ ਆਰਗੇਨਾਈਜੇਸ਼ਨ ਆ ਉਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕਰਕੇ ਸੀਨੀਅਰ ਸੈਕੰਡਰੀ ਸਕੂਲ ਨਵਾਂ ਸ਼ਹਿਰ ਵਿਖੇ ਸੋਰੀ ਉਸਮਾਨਪੁਰ ਵਿਖੇ ਜਿਹੜੇ ਬੂਟੇ ਲਾ ਕੇ ਸ਼ੁਰੂਆਤ ਕੀਤੀ ਆ ਤੇ 4-500 ਬੂਟਾ ਜਿਹੜਾ ਇੱਥੇ ਲਾਇਆ ਜਾ ਰਿਹਾ ਤੇ ਬਹੁਤ ਵਧੀਆ ਉਪਰਾਲਾ ਤੇ ਬੱਚਿਆਂ ਨੂੰ ਵੀ ਮੇਰੀ ਅਪੀਲ ਆ ਕਿ ਇਹੇ ਬੂਟਿਆਂ ਦੀ ਸੰਭਾਲ ਵੀ ਕਰਨੀ ਆ ਤੇ ਆਪਣੇ ਆਂਢ ਗੁਆਂਢ ਜਿੱਥੇ ਵੀ ਖਾਲੀ ਥਾਂ ਮਿਲਦਾ ਉਹ ਬੂਟੇ ਸਾਡੇ ਕੋਲ ਹੋਰ ਲੈ ਕੇ ਜਾਇਓ ਕਿਉਂਕਿ ਕੋਈ 11 ਕਹਾਜ਼ਾਰ ਬੂਟੇ ਦੀ ਅਸੀਂ ਡੀਸੀ ਸਾਹਿਬ ਤੋਂ ਜਿਹੜੀ ਦੀ ਮੰਗ ਵੀ ਪਾਈ ਹੋਈ ਆ ਤੇ ਇੱਕ ਸਾਡਾ ਪ੍ਰ ਇਹ ਪੀੜ ਤਹਿਤ ਤੋਂ ਬਤ ਤੋਂ ਬਤ ਪੌਦੇ ਲਾਉ ਤੇ ਮੈਂ ਐਸਡੀਐਮ ਮੈਡਮ ਦਾ ਤੇ ਨਾਲ ਜੋਤੀ ਸ਼ਬਦ ਦਾ ਬਹੁਤ ਬਹੁਤ ਧੰਨਵਾਦ ਕਿ ਇੱਥੇ ਬੱਚਿਆਂ ਨੂੰ ਆ ਕੇ ਇਹਨਾਂ ਨੇ ਇੱਥੇ ਅਸ਼ੀਰਵਾਦ ਵੀ ਦਿੱਤਾ ਤੇ ਬੱਚਿਆਂ ਨੂੰ ਮੋਟੀਵੇਟ ਕੀਤਾ ਧੰਨਵਾਦੀ ਥੈਂਕ ਯੂ ਮੈਂ ਪ੍ਰਿੰਸੀਪਲ ਸਾਹਿਬ ਨੂੰ ਸਕੂਲ ਦੇ ਪ੍ਰਿੰਸੀਪਲ ਮੈਡਮ ਨੂੰ ਇਨਵਾਈਟ ਕਰਨਾ ਪਲੀਜ਼ ਆਓ ਮੈਂ ਰੋਡਾ ਸਾਹਿਬ ਸਰਟੀਫਿਕੇਟ ਫੋਟੋ ਖਿਚਰੀ ਕਰੀਏ ਓਕੇ ਸਰ ਜੀ ਦੇਖਿਓ ਇਸੇ Forest Department को थे, कोई अफसर आए नहीं आया, आया। का भी बहुत बड़ा संपर्क कराना करंदा बहुत डिसेंट होगा ठीक है मैं हेलो देखो बोल लो नो जान गए थे आई वाज नॉट रिमाइंडेड अब ये क्या हुआ ना हेलो ਮੈਂ ਵੀ ਹਾਂ ਜੀ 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 ਹ ਕੇ ਦੇਖਿਆ ਜਰੀ ਸਾਈ ਰਾਜ ਦੇ ਬੂਟੇ ਲਗਾਏ ਜਾ ਰਹੇ ਹਨ ਇਸ ਬੰਨੇ ਬੈਨਰ ਲੈ ਆਏ ਹਾਂ ਜੀ ਬੈਨਰ ਦੇ ਦਿਓ ਇਹਨਾਂ ਨੂੰ ਚਲ ਇਹ ਬੂਟੇ ਇਸ ਸਾਲ ਵਿੱਚ ਬਖ ਬਖ ਸਕੂਲਾਂ ਕਾਲਜਾਂ ਵਿੱਚ ਪਾਕ ਪਾਕ ਵਿਭਾਗਾਂ ਨੂੰ ಗ್ರಾಮ ਪੰਚਾਇਤਾਂ ਨੂੰ ਸਾਡੇ ਵਿਭਾਗ ਵੱਲੋਂ ਫਰੀ ਬੂਟੇ ਦਿੱਤੇ ਜਾ ਰਹੇ ਆ ਅਤੇ ਸਾਰੇ ਪੰਜਾਬ ਨੂੰ ਸਾਡੇ ਅਫਸਰਾਂ ਨੇ ਸੋਚਿਆ ਵੀ ਹਰੇ ਪੰਜਾਬ ਨੂੰ ਗ੍ਰੀਨ ਹਰੇ ਭਰੇਆ ਬਣਾਉਣ ਵਾਸਤੇ ਤੇ ਇਹ ਪਲਾਂਟਸ ਲਗਾਏ ਜਾ ਰਹੇ ਆ ਤਾਂ ਕਿ ਜਹਾਂ ਤੋਂ ਜੀ ਇੰਨੀ ਗਰਮੀ ਧੁੱਪ ਹੋ ਰਹੀ ਆ ਠੰਡੀਆਂ ਹਵਾਵਾਂ ਤੇ ਐਨਾ ਕਹਿੰਦੇ ਧੰਨਵਾਦ ਗੋ ਗ੍ਰੀਨ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਵੱਲੋਂ ਹਰ ਸਾਲ ਜਿਹੜਾ ਲਾਸ ਸੰਡੇ ਜੁਲਾਈ ਦਾ ਹੁੰਦਾ ਹੈ ਉਦੋਂ ਮੇਰਾ ਰੁੱਖ ਦਿਵਸ ਮਨਾਇਆ ਜਾਂਦਾ ਹੈ ਤੇ ਅੱਜ ਵੀ ਇਸੇ ਉਪਰਾਲੇ ਦੇ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਾਨਪੁਰ ਵਿਖੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਸਟਾਫ ਵੱਲੋਂ ਮਿਲ ਕੇ 300 ਦੇ ਕਰੀਬ ਬੂਟੇ ਲਗਾਏ ਗਏ ਹਨ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਕੜੀ ਦੇ ਵਿੱਚ ਹੋਰ ਵੀ ਵਕ ਵਕ ਥਾਵਾਂ ਤੇ ਪ੍ਰਯਾਸ ਕੀਤੇ ਜਾ ਰਹੇ ਨੇ ਵੱਧ ਤੋਂ ਵੱਧ ਬੂਟੇ ਲਗਾਉਣ ਦੇ ਫੋਰੈਸਟ ਡਿਪਾਰਟਮੈਂਟ ਤੋਂ ਨਰਿੰਦਰ ਜੀ ਰੇਂਜ ਆਫੀਸਰ ਸਾਡੇ ਨਾਲ ਨੇ ਇਹਨਾਂ ਦਾ ਬਹੁਤ ਸਹਿਯੋਗ ਰਹਿੰਦਾ ਹੈ ਜਦੋਂ ਵੀ ਸਾਨੂੰ ਬੂਟਿਆਂ ਦੀ ਲੋੜ ਹੁੰਦੀ ਹੈ ਤੇ ਇਹ ਸਾਨੂੰ ਬੂਟੇ ਪ੍ਰੋਵਾਈਡ ਕਰਦੇ ਹਨ ਤੇ ਸਾਡੀ ਟੀਮ ਅਲੱਗ-ਅਲੱਗ ਥਾਵਾਂ ਤੇ ਜਾ ਕੇ ਉਹ ਬੂਟੇ ਲਗਾਉਂਦੀ ਵੀ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਪਾਣੀ ਵੀ ਦਿੰਦੀ ਹੈ। ਮੇਰੀ ਸ਼ਹਿਰ ਦੇ ਯੁਵਾ ਵਰਗ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਬੂਟੇ ਇਸ ਮਾਨਸੂਨ ਸੀਜ਼ਨ ਦੇ ਦੌਰਾਨ ਲਗਾਓ ਤੇ ਲਗਾਉਣ ਤੋਂ ਬਾਅਦ ਉਹਨਾਂ ਦੀ ਸੰਭਾਲ ਵੀ ਜ਼ਰੂਰ ਕਰੋ। ਬਹੁਤ-ਬਹੁਤ ਧੰਨਵਾਦ। ਆ ਜਾਓ ਪਿੱਛੇ ਆ ਜਾਓ। ਜਗENDER ਸਿੰਘ ਜਿਹੜੀ ਫੋਟੋ ਵਧੀਆ ਆਂਦੀ ਹੈ। एक एक जी, और फोटो चलो चलो चलो। थोड़ा पिछे ना बस après le petit coup de pied que je ai pris pour lui dire quoi ਤੋ ਸ਼ਬਦ ਅੱਜ ਦੇ ਪ੍ਰੋਗਰਾਮ ਇਹਨਾਂ ਦੇ ਬੋਲਤਾ ਜੀ ਤੁਸੀਂ ਹਾਂ ਸੋ ਅੱਜ ਅਸੀਂ ਇੱਥੇ ਪਲਾਂਟੇਸ਼ਨ ਕੀਤੀ ਹੈ ਉਸਮਾਨਪੁਰ ਸੀਨੀਅਰ ਸਕੈਂਡੀ ਸਕੂਲ ਦੇ ਵਿੱਚ ਸੋ 300 ਬੂਟੇ ਅਸ਼wini ਜੋਸ਼ੀ ਜੀ ਹਮੇਸ਼ਾ ਹੀ ਬਹੁਤ ਹੀ ਅੱਛਾ ਇਨੀਸ਼ੀਏਟਿਵ ਕਰਦੇ ਨੇ ਗੋ ਗ੍ਰੀਨ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਜਿਹੜੀ ਇਹਨਾਂ ਨੇ ਬਣਾਈ ਹੈ ਤੇ ਮੈਨੂੰ ਮਾਣ ਹੈ ਮੈਂ ਵੀ ਇਸ ਚੀਜ਼ ਦਾ ਇੱਕ ਹਿੱਸਾ ਸੋ ਤੁਸੀਂ ਵੀ ਸਾਰੇ ਹੋ ਸਕੇ ਤਾਂ ਇੱਕ ਇੱਕ ਪੌਦਾ ਜ਼ਰੂਰ ਲਗਾਓ ਜੇਕਰ ਖਰੀਦ ਕੇ ਨਹੀਂ ਲਗਾ ਸਕਦੇ ਤਾਂ ਅੰਬ ਦਾ ਸੀਜ਼ਨ ਹੈ ਸਾਰਿਆਂ ਦੇ ਘਰਾਂ ਵਿੱਚ ਅੰਬ ਬਹੁਤ ਹੁੰਦੇ ਨੇ ਸੋ ਇੱਕ ਇੱਕ ਗੁੱਟਲੀ ਵੀ ਜੇਕਰ ਅਸੀਂ ਬੀਜ ਲਈਏ ਤੇ ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਨੂੰ ਫਾਇਦਾ ਜ਼ਰੂਰ ਮਿਲੇਗਾ ਸੋ ਇਹੀ ਅਪੀਲ ਹੈ ਥੈਂਕ ਯੂ ਥੋੜਾ ਸਾ ਅੱਜ ਅੱਜ ਲਿਖਿਆ ਵਾ ਅੱਜ ਬੂਟਿਆਂ ਦੇ ਵਿੱਚ ਦੱਸਦੇ ਆਂ ਔਰ ਮੈਂ ਸਾਰੇ ਬੱਚਿਆਂ ਵੇ ਅਸੀਂ ਇਸ ਸਮਾਂਪਰ ਸਰਕਾਰੀ ਸਕੰਦਰੀ ਸਕੂਲ ਚ ਆਏ ਆਂ ਔਰ ਮੈਂ ਆਪਣੇ ਬੱਚਿਆਂ ਨੂੰ ਸਾਰੇ ਨੂੰ ਅਪੀਲ ਕਰਦਾ ਵੀ ਨਸ਼ੇ ਨੂੰ ਛੱਡ ਕੇ ਅੱਛੇ ਕੰਮਾਂ ਦੇ ਵਿੱਚ ਧਿਆਨ ਦਿਓ ਔਰ ਇੱਕ ਬੂਟਾ ਰੋਜ਼ ਬੱਚਾ ਲਗਾਵੇ ਉਹਦਾ ਪੂਰਾ ਪਾਲਣ ਪੋਸ਼ਣ ਕਰੇ ਤਾਂ ਕਿ ਉਹ ਵੱਡਾ ਹੋ ਕੇ ਉਹ ਸਾਡੀ ਯਾਦਗਾਰ ਇੱਕ ਬਣ ਜਾਵੇ ਮੈਂ ਇਨਹੀਂ ਫੇਰ ਆਪਣੇ ਨੌਜਵਾਨ ਭਰਾਵਾਂ ਨੂੰ ਔਰ ਆਪਣੇ ਬੱਚਿਆਂ ਨੂੰ ਬੇਨਤੀ ਕਰਦਾ ਨਸ਼ੇ ਤੋਂ ਦੂਰ ਹੋ ਕੇ ਚੰਗੇ ਕੰਮਾਂ ਵੱਲ ਧਿਆਨ ਦਿਓ ਇਨਹੀਂ ਕਹਿੰਦਾ ਹੋਇਆ ਜੈ ਹੋ ਆਜੋ ਪਿੱਛੇ ਆਜੋ ਗਿੰਦਰ ਸਿੰਘ ਤੇਰੀ ਫੋਟੋ ਵਧੀਆ ਆਂਦੀ ਐ। ਓਏ। 1 ਮਿੰਟ ਜੀ। ਵੇਟ। ਚੇਕ ਕੋਈ। ਇੱਕ ਸੱਜਣ ਜਲਖਸ਼ੀਪਾ ਰਸੇਗ ਨਗਰ ਦਾ स्वतन्त्र ਅਜਲੀਆਂ, ਵਿਸ਼ੇਸ਼ ਸਰਗਰਮੀਆਂ, ਕੱਲ ਫੇਰ ਨਮੀਆਂ ਤੇ ਤਾਲੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਤੋਂ ਤੱਕ ਵਾਸਤੇ ਬਤਸੀ ਨੂੰ ਇਜਾਜ਼ਤ ਦਿਓ ਧੰਨਵਾਦ